ਗਰਮੀ ਦਾ ਮੌਸਮ ਹੈ ਤੇ ਜੇਕਰ ਗਰਮੀ ਦੇ ਮੌਸਮ ਦੇ ਵਿੱਚ ਹੀ ਪਾਣੀ ਨਾ ਮਿਲੇ ਤਾਂ ਜ਼ਿੰਦਗੀ ਕੱਟਣੀ ਔਖੀ ਜਿਹੀ ਲੱਗਦੀ ਹੈ। ਅਜਿਹਾ ਹੀ ਆਲਮ ਬਣਿਆ ਹੋਇਆ ਵਾਰਡ ਨੰਬਰ ਬਾਰਾਂ ਦੇ ਲੋਕਾਂ ਦਾ। ਦੱਸ ਦਈਏ, ਵਾਰਡ ਨੰਬਰ ਬਾਰਾਂ ਦੇ ਵਿੱਚ ਲੋਕਾਂ ਵੱਲੋਂ ਜਿਹੜਾ ਹੈ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ। ਦੱਸ ਦਈਏ, ਇੱਥੇ ਲੋਕਾਂ ਦੇ ਵੱਲੋਂ ਜਿਹੜਾ ਹੈ ਰੋਸ ਪ੍ਰਦਰਸ਼ਨ ਇਸ ਕਰਕੇ ਕੀਤਾ ਜਾ ਰਿਹਾ ਕਿਉਂਕਿ ਇੱਥੇ ਇੱਕ ਮਹੀਨਾ ਹੋ ਚੁੱਕਿਆ ਪਰ ਪਾਣੀ ਦੀ ਸਮੱਸਿਆ ਜਿਹੜੀ ਹੈ ਉਹ ਲਗਾਤਾਰ ਚੱਲ ਰਹੀ ਹੈ। ਪੀਣ ਵਾਲੇ ਪਾਣੀ ਦੇ ਲਈ ਜਾਂ ਵਰਤੋਂ ਦੇ ਪਾਣੀ ਦੇ ਲਈ ਲੋਕਾਂ ਨੂੰ ਜਿਹੜਾ ਹੈ ਡੂੰਘੀ ਸੋਚ ਦੇ ਵਿੱਚ ਸੋਚਣਾ ਪੈ ਜਾਂਦਾ ਹੈ ਕਿ ਪਾਣੀ ਜਿਹੜਾ ਹੈ ਉਹ ਕਿੱਥੋਂ ਲਿਆਇਆ ਜਾਵੇ। ਸਵੇਰੇ ਤੜਕਸਾਰ ਹੀ ਲੋਕ ਜਿਹੜੇ ਨੇ ਆਪਣੇ ਕੰਮਕਾਜ ਛੱਡ ਕੇ ਪਾਣੀ ਭਰਨ ਲੱਗ ਜਾਂਦੇ ਨੇ ਤਾਂ ਜੋ ਉਹ ਪੂਰਾ ਦਿਨ ਜਿਹੜਾ ਹੈ ਸਰਵਾਈਵ ਕਰ ਸਕਣ, ਤੇ ਰਾਤ ਨੂੰ ਦੇਰ ਰਾਤ ਤੱਕ ਉਹ ਇਹੀ ਸੋਚ ਸੋਚਦੇ ਰਹਿੰਦੇ ਨੇ ਕਿ ਅਗਲੇ ਦਿਨ ਪਾਣੀ ਜਿਹੜਾ ਹੈ ਉਹ ਕਿੱਥੋਂ ਆਵੇਗਾ। ਜਦੋਂ ਇਸ ਬਾਰੇ ਗੱਲਬਾਤ ਕੀਤੀ ਗਈ ਉਹਨਾਂ ਦੇ ਨਾਲ ਤੇ ਲੋਕਾਂ ਦਾ ਹੀ ਕਹਿਣਾ ਹੈ ਕਿ ਉਹਨਾਂ ਨੇ ਆਪਣੇ ਅ, ਵਾਰਡ ਦੇ ਜਿਹੜੇ ਪਾਰਸ਼ਦ ਨੇ ਬਲਵਿੰਦਰ ਜੋਤੀ, ਉਹਨਾਂ ਨੂੰ ਸ਼ਿਕਾਇਤ ਕੀਤੀ ਹੈ ਤੇ ਉਹਨਾਂ ਦਾ ਇਸ ਦੇ ਉੱਤੇ ਕਹਿਣਾ ਹੈ ਕਿ ਅ, ਸਾਡੇ ਵੱਲੋਂ ਜਿਹੜਾ ਹੈ ਚੋਣ ਜ਼ਾਬਤਾ ਲੱਗਿਆ ਹੋਇਆ ਸੀ ਤੇ ਸਾਡੇ ਵੱਲੋਂ ਕੋਸ਼ਿਸ਼ ਸੀ ਕਿ ਜਿਹੜੇ ਰੁਕੇ ਹੋਏ ਕੰਮ ਨੇ ਉਹਨਾਂ ਨੂੰ ਦੁਬਾਰਾ ਕਰਾਇਆ ਜਾ ਸਕੇ, ਤੇ ਹੁਣ ਚੋਣ ਜ਼ਾਬਤਾ ਜਿਹੜਾ ਹੈ ਉਹ ਹਟਣ ਦੇ ਕਾਰਨ ਚੋਣਾਂ ਅ, ਵੋਟਾਂ ਤੋਂ ਬਾਅਦ ਜਿਹੜਾ ਹੈ ਉਹ ਵਾਟਰ ਸਪਲਾਈ ਦੀ ਇੱਕ ਬਾਲ ਜਿਹੜਾ ਹੈ ਉਹ ਟੁੱਟਿਆ ਹੋਇਆ ਸੀ ਤੇ ਹੁਣ ਉਹ ਜਿਹੜਾ ਹੈ ਠੀਕ ਹੋਣ ਦੇ ਹਾਲਾਤ ਦੇ ਵਿੱਚ ਤੇ ਪਾਣੀ ਦੀ ਕਿੱਲਤ ਜਿਹੜੀ ਹੈ ਦੋ ਤਿੰਨ ਦਿਨ ਤੋਂ ਖਤਮ ਹੁੰਦੀ ਹੋਈ ਨਜ਼ਰ ਆ ਰਹੀ ਹੈ। ਇਹ ਕਹਿਣਾ ਹੈ ਅ, ਵਾਰਡ ਪਾਰਸ਼ਦ ਜਿਹੜੇ ਨੇ ਬਲਵਿੰਦਰ ਜੋਤੀ ਜਿਹੜੇ ਨੇ, ਉਹਨਾਂ ਦਾ ਇਹ ਕਹਿਣਾ ਹੈ। ਤੇ ਇੱਕ ਵਾਰ ਤੁਹਾਨੂੰ ਸੁਣਾ ਦਿੰਦੇ ਹਾਂ ਲੋਕੀ ਜਿਹੜੇ ਨੇ ਕਿਸ ਤਰ੍ਹਾਂ ਨਾਲ ਆਪਣੀ ਜ਼ਿੰਦਗੀ ਜਿਹੜੀ ਨੇ ਇੱਥੇ ਗੁਜ਼ਾਰ ਰਹੇ ਨੇ, ਆਪਣੇ ਦਿਨਾਂ ਦੀ ਸ਼ੁਰੂਆਤ ਤੇ ਰਾਤ ਢਲਣ ਦੀ ਸੂਰਤ ਕੀ ਹੈ ਇੱਥੇ ਲੋਕਾਂ ਦੀ। ਆਓ ਤੁਹਾਨੂੰ ਉਹਨਾਂ ਦੀ ਹੀ ਜ਼ੁਬਾਨੀ ਸੁਣਾ ਦਿੰਦੇ ਹਾਂ ਕਿ ਉਹਨਾਂ ਦੇ ਕਿਹੋ ਜਿਹੇ ਹਾਲਾਤ ਨੇ।
ਇਹ ਹੈਗਾ ਬੇਦੀ ਬਜਰੀ ਕੰਪਨੀ।
ਕੀ ਸਮੱਸਿਆ ਤੁਹਾਨੂੰ ਆ ਰਹੀ?
ਇਹੀ ਸਮੱਸਿਆ ਪਾਣੀ ਦੀ ਸਮੱਸਿਆ ਹੈ। ਮਹੀਨਾ ਡੇਢ ਮਹੀਨਾ ਹੋ ਗਿਆ ਪਾਣੀ ਨਹੀਂ ਆਉਂਦਾ ਪਿਆ। ਰਾਤੀ ਬਾਰਾਂ ਬਾਰਾਂ ਇੱਕ ਇੱਕ ਵਜੇ ਤੱਕ ਅਸੀਂ ਇੱਥੇ ਹੀ ਖਲੋਤੇ ਰਹਿੰਦੇ ਆ ਵੀ ਪਾਣੀ ਹੁਣ ਵੀ ਆਏ, ਹੁਣ ਵੀ ਆਏ, ਪਾਣੀ ਆਉਂਦਾ ਹੀ ਨਹੀਂ ਹੈ।
ਹੂੰ
ਜਦੋਂ ਪਾਣੀ ਆਉਂਦਾ ਵੇਲਾ ਹੁੰਦਾ, ਉਦੋਂ ਝੱਟ ਬੋਰ ਬੰਦ ਹੋ ਜਾਂਦਾ ਏ।
ਹੂੰ
ਇਹੀ ਆ ਵੀ ਆਪਣੇ ਆਪਣੇ ਖਾਸ ਬੰਦਿਆਂ ਦੇ ਘਰ ਪਾਣੀ ਜਾਂਦਾ ਪਿਆ, ਵੀ ਉਤਲਿਆਂ ਦੇ ਪਾਣੀ ਨਹੀਂ ਜਾਂਦਾ ਪਿਆ। ਜਦੋਂ ਸਾਡੇ ਆਉਂਦਾ ਪਾਣੀ ਉਦੋਂ ਬੰਦ ਹੋ ਜਾਂਦਾ ਏ।
ਕਾਰਨ ਕੀ ਹੈ ਪਾਣੀ ਨਾ ਆਉਣ ਦਾ?
ਪਾਣੀ ਦਾ ਕੀ ਪਤਾ ਕੀ ਸਮੱਸਿਆ ਹੈ। ਇਹਨਾਂ ਨੇ ਹੀ ਇੱਕ ਲਾਰਾ ਲਾਇਆ ਦਾ ਵੀ ਇਹ ਜਿਹੜੀਆਂ ਵੋਟਾਂ ਇਹ ਨਹੀਂ ਜਿਹੜੀਆਂ ਪੈਪਾਂ ਪਈਆਂ, ਇਹ ਪੈਪਾਂ ਤੁਹਾਨੂੰ ਪਾ ਕੇ ਦਿੰਦੇ ਹਾਂ, ਪਾਣੀ ਬਥੇਰਾ ਆਏਗਾ।
ਹੂੰ
ਇਸ ਦਿਨ ਵਿੱਚ ਨਾ ਅਸੀਂ ਪਾਣੀ ਵਰਤਿਆ ਤਾਂ ਵਰਤਣਾ ਅਸੀਂ ਕਦੋਂ ਆ, ਜਦੋਂ ਬਰਸਾਤ ਲੱਗਣੀ।
ਹੂੰ
ਇਹਨਾਂ ਦੀ ਇਹੀ ਹੈ ਵੀ ਇਹੀ ਲਾਰਾ ਲਾਇਆ, ਹੁਣ ਦਸ ਬਾਰਾਂ ਦਿਨ ਦਾ ਲਾਰਾ ਲਾਇਆ, ਤੁਹਾਨੂੰ ਪੈਪਾਂ ਪਾਈ ਕੇ ਦੇਵਾਂਗੇ, ਤੁਹਾਨੂੰ ਪੈਪਾਂ ਪਾਈ ਕੇ ਦੇਵਾਂਗੇ। ਪਾ- ਪਾਣੀ ਫੇਰ ਨਹੀਂ ਹੈ।
ਸਮੱਸ
ਇੱਥੋਂ ਆਉਂਦੇ ਹਾਂ, ਦਿਨ ਚੜ੍ਹਦਾ ਇੱਥੋਂ ਪਾਣੀ ਭਰ ਲੈਂਦੇ ਹਾਂ।
ਹੂੰ
ਉਹ ਕਿੰਨਾ ਕੁ ਪਾਣੀ ਭਰਨਾ, ਨਾ ਨਹਾਉਣ ਜੋਗਾ ਹੁੰਦਾ ਪਿਆ ਤੇ ਨਾ ਤਰ੍ਹਾਂ ਰੋਟੀ ਪਕਾਉਣ ਜੋਗਾ ਪਾਣੀ ਹੁੰਦਾ ਹੈ।
ਸਮੱਸਿਆ ਹੈ ਕਦੋਂ ਦੀ?
ਸਮੱਸਿਆ ਹੋ ਗਈ ਆ ਡੇਢ ਕੁ ਮਹੀਨਾ,
ਹੂੰ
ਕਿੰਨ ਕਿੰਨੇ ਕੁ ਘਰ?
ਡੇਢ ਮਹੀਨਾ ਚੱਲੇ ਕਰਦੀ ਆ ਸਮੱਸਿਆ।
ਪਰੇਸ਼ਾਨੀ ਕੀ ਕੀ ਹੈ?
ਇਹੀ ਪਾਣੀ ਦੀ।
ਨਹੀਂ, ਪਰੇਸ਼ਾਨੀ ਪਾਣੀ ਨਾ ਆਉਣ ਕਰਕੇ ਕੀ ਆ ਰਹੀ ਹੈ?
ਇਹ ਨਾ ਕੋਈ ਕੰਮ ਕਾਜ ਤੇ ਨਹੀਂ ਜਾਂਦੀਆਂ ਪਈਆਂ, ਘਰ ਦੇ ਹੀ ਸਿਰਫ ਪਾਣੀ ਢੋਏ ਢੋਏ ਗੁਜ਼ਾਰਾ। ਬਾਰਾਂ ਵੱਜੀ ਜਾਂਦੇ ਆ, ਜਦੋਂ ਬਾਹਰ ਨਿਕਲਣਾ ਉਦੋਂ ਦਿਹਾੜੀ ਨਹੀਂ ਲੱਗੇ ਕਰਦੀ, ਨਾ ਘਰ ਦਾ ਕਮਾਈ ਕਰਨੀ ਆ ਤੇ ਨਾ ਹੀ ਬਾਹਰ ਦਾ ਕਮਾਈ ਕਰਦੇ ਆ।
ਪਾਣੀ ਨਾ ਆਉਣ ਕਰਕੇ ਕਿੰਨੇ ਕੁ ਪਰਿਵਾਰ ਪ੍ਰਭਾਵਿਤ ਹੋਏ?
ਬਥੇਰੇ ਆ ਇੱਥੇ ਤੇ ਤੀਹ ਪੱਚੀ ਘਰ ਆਏ ਆ। ਆਹ ਅਗਲੀ ਸਾਰਾ ਸਾਰਿਆਂ ਦੇ ਨਹੀਂ ਪਾਣੀ ਜਾਏ ਕਰਦਾ, ਉਹ ਇੱਥੋਂ ਦੀ ਲਈ ਕੇ ਤੇ ਉਹ ਕੀ ਕਹਿੰਦੇ ਆ ਸਲੈਬ ਤੱਕ ਪਾਣੀ ਨਹੀਂ ਪਹੁੰਚੇ ਕਰਦਾ।
ਆਪਣੇ ਐਮਸੀ ਵਗੈਰਾ ਨਾਲ ਗੱਲ ਕੀਤੀ ਸੀ?
ਬਥੇਰੀ ਵਾਰੀ ਕੀਤੀ, ਰਾਤੀ ਆਏ ਦੇ ਹੀ ਐਮਸੀ, ਉਹਨਾਂ ਨੇ ਵਿਚਾਰਿਆਂ ਨੇ ਉਹ ਕੀਤਾ ਖੱਡਾ ਖੁੱਡਾ, ਤਾਂ ਵੀ ਪਾਣੀ ਨਹੀਂ ਅੱਜ ਆਇਆ।
ਹੂੰ ਤੇ ਕਾਰਪੋਰੇਸ਼ਨ ਦੇ ਕਿਸੇ ਕਰਮਚਾਰੀ ਨਾਲ ਗੱਲ ਹੋਈ ਹੈ?
ਕਿਸੇ ਨਾਲ ਨਹੀਂ, ਆਉਂਦੇ ਹੀ ਨਹੀਂ ਇੱਥੇ। ਇਹ ਤੇ ਅੱਜ ਆਏ ਆ ਤੇ ਗੱਲ ਉਹ ਲੱਗੀ ਆ, ਨਹੀਂ ਤੇ ਰੋਜ਼ ਹੀ ਬੋਲ ਬਾਲ ਕੇ ਚਲੇ ਜਾਂਦੇ ਆ ਅਸੀਂ ਇੱਥੋਂ।
ਤੇ ਮੰਗ ਕੀ ਕਰਦੇ?
ਮੰਗ ਕੁਛ ਵੀ ਨਹੀਂ, ਇਹੀ ਬੁਲਾਰਾ ਲਾਉਂਦੇ ਆ ਵੀ ਲਾ- ਪਾ ਦਿੰਦੇ ਆ ਪੈਪਾਂ, ਪਾ ਦਿੰਦੇ ਆ ਪੈਪਾਂ, ਪੈ ਪੈਂਦੀ ਨਹੀਂ ਪਈ, ਪਾਣੀ ਆਂਦਾ ਨਹੀਂ ਪਿਆ।
ਤੁਹਾਡੀ ਕੀ ਮੰਗ ਹੈ ਪ੍ਰਸ਼ਾਸਨ ਤੋਂ?
ਸਾਡੀ ਇਹੀ ਹੈ ਵੀ ਸਾਨੂੰ ਪਾਣੀ ਚਾਹੀਦਾ, ਇੱਥੇ ਪੈਪ ਪਾਉਣ ਤੇ ਸਾਨੂੰ ਪਾਣੀ ਚਾਹੀਦਾ।
ਠੀਕ।
ਵਾਰਡ ਨੰਬਰ ਬਾਰਾਂ, ਬੇਦੀ ਬਜਰੀ ਕੰਪਨੀ, ਪਿੰਡ ਭਦਰੋਇਆ।
ਕੀ ਨਾਮ ਆਪਣਾ?
ਸਾਹਿਲ ਮਹਾਜਨ।
ਕੀ ਸਮੱਸਿਆ ਕੀ ਇੱਥੋਂ ਦੀ?
ਸਰ, ਸਮੱਸਿਆ ਇੱਥੇ ਦੋ ਢਾਈ ਸਾਲ ਹੋ ਗਿਆ, ਪਾਣੀ ਦੀ ਬਹੁਤ ਸਮੱਸਿਆ ਹੈ। ਕੋਲ ਬੋਰ ਹੈ ਸਾਡੇ, ਪਾਣੀ ਤੋਂ ਫੇਰ ਅੱਥਰ ਹੋਏ ਪਈ ਦੁਨੀਆ।
ਹੂੰ ਹੂੰ
ਘਰ 'ਚ ਮਤਲਬ ਤੁਸੀਂ ਇਹ ਸਮਝ ਲਓ ਪਲੇਟ 'ਚ ਰੋਟੀ ਹੈ, ਖਾਧੀ ਨਹੀਂ ਜਾ ਰਹੀ, ਇੰਨੀ ਕੁ ਪਰੇਸ਼ਾਨੀ ਆਈ ਪਈ ਹੈ।
ਹੂੰ
ਲੋਕੀ ਬਾਥਰੂਮ ਤੋਂ ਪਰੇਸ਼ਾਨ ਹੋ ਚੁੱਕੇ ਇੱਥੇ।
ਕਾਰਨ ਕੀ ਹੈ ਪਾਣੀ ਨਾ ਆਉਣ ਦਾ?
ਕਾਰਨ ਸਰ ਪਾਈਪਾਂ, ਇੱਕ ਛੋਟੀ ਜਿਹੀ ਦਸ ਗਿਆਰਾਂ ਪਾਈਪਾਂ ਰਹਿ ਗਈਆਂ ਸੀ, ਉਹ ਅੱਜ ਤੱਕ ਨਹੀਂ ਪੈ ਸਕੀਆਂ।
ਹੂੰ ਹੂੰ ਹੂੰ
ਢਾਈ ਤਿੰਨ ਸਾਲ ਹੋ ਗਏ ਲੋਕਾਂ ਟਾਈਮ ਪੀਰੀਅਡ ਐਮਸੀ ਸਾਹਿਬ ਨੂੰ ਬਣਿਆ, ਪਾਈਪਾਂ ਨਹੀਂ ਪੈ ਰਹੀਆਂ, ਸਾਰੇ ਪਰੇਸ਼ਾਨ ਹੈ। ਤੇ ਅਸੀਂ ਵੀ ਬਲਵਿੰਦਰ ਕੁਮਾਰ ਜੋਤੀ, ਤੇ ਅਸੀਂ ਵੀ ਪਿੰਡ ਦੇ ਆ, ਹੁਣ ਸਾਰਿਆਂ ਦਾ ਸੰਯੋਗ ਨਾਲ ਚੱਲਣਾ ਹੀ ਪੈਂਦਾ ਬਾਊ ਜੀ।
ਕੌਣ ਨੇ ਐਮਸੀ ਤੁਹਾਡੇ? ਹੂੰ ਹੂੰ ਹੁਣ ਕਿੰਨੇ ਕੁ ਪਰਿਵਾਰ ਪ੍ਰਭਾਵਿਤ ਨੇ ਜਿਨ੍ਹਾਂ ਦਾ ਪਾਣੀ ਨਹੀਂ ਆ ਰਿਹਾ?
ਸਰ ਦੇਖੋ, ਇਹ ਪਰਿਵਾਰ ਘੱਟੋ ਘੱਟ ਚਾਲੀ ਪੰਜਾਹ ਘਰ ਹੈ ਜਿਹਨਾਂ ਕੋਲ ਪਾਣੀ ਨਹੀਂ ਆ ਰਿਹਾ।
ਹੂੰ
ਇਹ ਲਗਾਤਾਰ ਸਿੱਧੀ ਮੇਰੀ ਅੱਗੇ ਮੇਰੇ ਘਰ ਤੋਂ ਅੱਗੇ ਸ਼ੁਰੂ ਹੋ ਜਾਓ ਤਾਂ ਕਿਸੇ ਕੋਲ ਪਾਣੀ ਨਹੀਂ ਆ ਰਿਹਾ।
ਕਿੰਨੇ ਕੁ ਚਿਰ ਤੋਂ ਸਮੱਸਿਆ ਜਿਹੜੀ ਹੁਣ ਪਾਣੀ ਨਹੀਂ ਆ ਰਿਹਾ?
ਸਮੱਸਿਆ ਜੋ ਸਰ ਢਾਈ ਤਿੰਨ ਸਾਲ ਹੋ ਗਏ, ਲਾਈਨ ਦੇ ਕੰਢੇ ਕੰਢੇ ਪਾਣੀ ਨਹੀਂ ਆ ਰਿਹਾ।
ਹੂੰ ਪਰ ਐਮਸੀ ਸਾਹਿਬ ਦਾ ਤਾਂ ਕਹਿਣਾ ਕਿ ਪੰਦਰਾਂ ਵੀਹ ਦਿਨ ਤੋਂ ਹੀ ਪ੍ਰੋਬਲਮ ਹੈ।
ਨਹੀਂ ਨਹੀਂ ਸਰ, ਤੁਸੀਂ ਵਾਈਡ ਲਈ ਹੈ,
ਹੂੰ ਉਹਨਾਂ
ਹੂੰ
ਤੁਸੀਂ ਵਾਈਡ ਲਈ ਹੈ ਪ੍ਰਭੂ।
ਉਨ- ਉਹਨਾਂ ਨੇ ਵੀ ਵੀਹ ਪੱਚੀ ਦਿਨ ਹੀ ਕਿਹਾ।
ਆਹ ਤੇ ਪਾਣੀ ਦੀ ਸਮੱਸਿਆ ਕਦੀ ਆਂਦਾ ਕਦੀ ਨਹੀਂ ਆਂਦਾ, ਕਦੀ ਆਂਦਾ ਕਦੀ ਨਹੀਂ ਆਂਦਾ।
ਹੂੰ
ਹੁਣ ਪਿੱਛੇ ਜੀ ਤੇ ਜਿਹੜਾ ਮੇਰੇ ਉੱਪਰ ਵਾਲੇ, ਇਹ ਮੇਰੀ ਦੁਕਾਨ ਤੋਂ ਉੱਪਰ ਵਾਲੇ ਪਾਸੇ ਚੱਲ ਜਾਓ ਤੇ ਕੱਲ੍ਹ ਦਾ ਉਹਨਾਂ ਦਾ ਵੀ ਬੰਦ ਹੈ।
ਹੂੰ
ਹਾਂ, ਉਹ ਤੁਹਾਨੂੰ ਦੋ ਦੇ ਦਿੰਦੇ ਆ ਵਾਈਡ।
ਜਿਹੜਾ ਉਹ ਬਾਲ ਦੀ ਸਮੱਸਿਆ ਦੱਸ ਰਿਹਾ।
ਸਰ ਉਹ ਬਾਲ ਤੇ ਐਕਚੁਅਲੀ ਇੱਦਾਂ ਹੈ, ਜਿੰਨੇ ਬੋਰ ਕਰਵਾਇਆ ਬਾਲ ਦੀ ਨੌਲੇਜ ਉਹਨੂੰ ਹੈ,
ਹੂੰ ਹੂੰ
ਹੂੰ
ਸਾਨੂੰ ਤਾਂ ਨੌਲੇਜ ਹੀ ਨਹੀਂ ਕਿੱਥੇ ਬਾਲ ਲੱਗਿਆ, ਕਿੱਥੇ ਪਾਈਪ ਪਈ ਹੈ, ਸਾਨੂੰ ਇਸ ਬਾਰੇ ਕੋਈ ਉਹ ਨਹੀਂ ਹੈ।
ਉਹ ਕਹਿੰਦੇ ਸ਼ਰਾਰਤ ਹੋਈ ਆ, ਉਹ ਕਹਿੰਦੇ ਸ਼ਰਾਰਤ ਹੋਈ ਕਿ ਤੋੜ ਕੀਤੀ, ਤੋੜ ਭੰਨ ਕੀਤੀ।
ਹੁਣ ਬਾਲ ਕਹਿੰਦੇ ਸੀ। ਹਾਂਜੀ ਸਰ, ਕਿੰਨੇ ਸ਼ਰਾਰਤ ਕਰਨੀ ਜਦੋਂ ਚਾਬੀ ਤੁਹਾਡੇ ਕੋਲ ਹੋਏ ਤੇ ਤਾਲਾ ਤੁਹਾਡੇ ਕੋਲ, ਚਾਬੀ ਤੁਹਾਡੀ, ਤੇ ਸ਼ਰਾਰਤ ਬਾਅਦ ਕਿਹਦੀ ਹੋਏਗੀ
ਹੂੰ
ਬਾਲ ਤੇ ਬਾਹਰ ਲੱਗਿਆ, ਉੱਥੇ ਕੋਈ ਤਾਲਾ ਚਾਬੀ ਨਹੀਂ ਹੈ।
ਸਰ? ਉਹ ਤੇ ਸ਼ਰਾਰਤ ਨਹੀਂ ਨਾ, ਉਹ ਬਾਲ ਅੱਜ ਟੁੱਟਿਆ ਸਰ, ਉਹ ਇੱਧਰ ਦੀ ਬੈਲਟ ਦਾ ਪਾਣੀ ਰੁਕ ਰਿਹਾ, ਇੱਥੋਂ ਦੀ ਤਾਂ ਕਾਫੀ ਦੇਰ ਹੋ ਗਿਆ ਸਰ। ਇਹ ਸਮੱਸਿਆ ਪਾਈਪਾਂ ਦੀ ਹੈ।
ਕੀ ਮੰਗ ਕੀ ਮੰਗ?
ਮੰਗ ਇਹੀ ਹੈ ਸਰ ਕਿ ਪਰਿਵਾਰਿਕ ਗਰੀਬ ਦਿਹਾੜੀਦਾਰ ਬੰਦੇ ਆ ਤੇ ਪਾਈਪਾਂ ਪੈ ਜਾਣ, ਸਾਡੇ ਨਾਲ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ, ਕੋਈ ਉਹ ਨਹੀਂ ਹੈ, ਸਾਰੇ ਭਰਾ ਆ, ਮੁਹੱਲੇ ਪਰਿਵਾਰਿਕ ਮਾਹੌਲ ਹੈ ਇੱਕ, ਤੇ ਪਾਈਪਾਂ ਪੈ ਜਾਣ ਸਾਰੇ ਸੁਖੀ ਰਹਿਣ।
ਹੂੰ
ਦਿਹਾੜੀਦਾਰ ਮਸਲਾ, ਲੋਕੀ ਕੰਮ ਤੇ ਜਾਣ ਕਿ ਸਵੇਰੇ ਪਹਿਲੇ ਪਾਣੀ ਭਰਨ, ਤੇ ਸਾਨੂੰ ਦੁੱਖ ਹੈ, ਸਾਨੂੰ ਨਿੱਜੀ ਕੋਈ ਉਹ ਨਹੀਂ ਹੈ ਕਿਸੇ ਨਾਲ। ਅਸੀਂ ਕਹਿੰਦੇ ਚਲੋ ਪਰਿਵਾਰਿਕ ਹੈ, ਹੁਣ ਪਰਿਵਾਰ ਨੇ ਬੁਲਾਇਆ ਤੇ ਅਸੀਂ ਆ ਗਏ ਹਾਂ, ਤੇ ਪਾਣੀ ਪੈ ਜੇ ਬਸ।
ਹੂੰ
ਵੀ ਸਮੱਸਿਆ ਪਾਣੀ ਦੀ।
ਕਿਹੜਾ ਏਰੀਆ ਹੈ?
ਬਾ- ਇਹ ਬੇਦੀ ਬਜਰੀ ਕੰਪਨੀ।
ਕਿੰਨੇ ਨੰਬਰ ਵਾਰਡ?
ਬਾਰ- ਬਾਰਾਂ।
ਕੀ ਸਮੱਸਿਆ?
ਸਮੱਸਿਆ ਪਾਣੀ ਦੀ ਹੈ ਜੀ।
ਕਦੋਂ ਤੋਂ ਸਮੱਸਿਆ ਹੈ?
ਇਹ ਮਹੀਨਾ ਡੇਢ ਹੋ ਗਿਆ।
ਕੀ?
ਪਾਣੀ ਬਿਲਕੁਲ ਨਹੀਂ ਆ ਰਿਹਾ?
ਬਿਲਕੁਲ ਨਹੀਂ ਆ ਰਿਹਾ।
ਤੇ ਇਹਦੇ ਲਈ ਤੁਸੀਂ ਕੋਈ ਸ਼ਿਕਾਇਤ ਵਗੈਰਾ ਕੀਤੀ ਕਾਰਪੋਰੇਸ਼ਨ ਜਾਂ ਆਪਣੇ ਐਮਸੀ ਵਗੈਰਾ?
ਸਾਰਿਆਂ ਨੂੰ ਬੋਲਿਆ ਜੀ।
ਕਿਹਨੂੰ ਕਿਹਨੂੰ ਸ਼ਿਕਾਇਤ ਕੀਤੀ ਤੁਸੀਂ?
ਸਾ- ਅਸੀਂ ਐਮਸੀ ਨੂੰ ਵੀ ਸੁਣਾਇਆ ਤੇ ਸਾਰਿਆਂ ਨੂੰ ਅਸੀਂ ਜਿਹੜਾ ਕੋਈ ਆਂਦਾ ਸੀ ਇਹੀ ਕਹਿੰਦੇ ਸਾਡੇ ਪਾਣੀ ਨਹੀਂ ਆਂਦਾ।
ਹੂੰ ਕਾਰਪੋਰੇਸ਼ਨ ਦੇ ਅਧਿਕਾਰੀਆਂ ਨਾਲ ਕੋਈ ਗੱਲ ਹੋਈ ਤੁਹਾਡੀ ਕਿਸੇ ਨਾਲ?
ਨਹੀਂ, ਹੁੰਦੇ ਨਾਲ ਨਹੀਂ ਹੋਈ।
ਤੇ ਪਾਣੀ ਕਿੱਥੋਂ ਲੈ ਰਹੇ ਹੋ ਤੁਸੀਂ ਫਿਰ?
ਬੋਰ ਦਾ ਹੀ।
ਤੇ ਕਿੱਥੋਂ ਭਰ ਕੇ ਲਿਆਂਦੇ ਹੋ?
ਪਾਣੀ ਫਿਰ ਅਸੀਂ ਇੱਥੋਂ ਢੋਨੇ ਆ ਬਾਲਟੀਆਂ ਨਾਲ।
ਤੁਹਾਡੇ ਇਲਾਕੇ ਦਾ ਨਹੀਂ ਆ ਰਿਹਾ ਜਾਂ ਕੁਝ ਘਰਾਂ ਦਾ ਨਹੀਂ ਆ ਰਿਹਾ?
ਨਹੀਂ, ਅੱਧੇ ਪ- ਪਿੰਡ ਦਾ ਆਂਦੇ ਆ, ਅੱਧੇ ਪਿੰਡ ਦਾ ਨਹੀਂ ਆਂਦੇ।
ਤੇ ਕੋਈ ਕਾਰਨ ਦੱਸਿਆ ਕਿਸੇ ਨੇ ਤੁਹਾਨੂੰ ਕਿਸੇ ਨੇ?
ਕੋਈ ਕਾਰਨ ਨਹੀਂ ਦੱਸਿਆ, ਕਹਿੰਦੇ ਪੈਪ ਪਾਣੀ ਆ, ਪੈਪ ਪਾਣੀ ਆ। ਅੱਜ ਤੱਕ ਸਾਨੂੰ ਲਾਰੇ ਲਾ ਰੱਖੇ ਆ ਨਾ ਵੀ ਪੈਪ ਪਾਣੀ ਆ, ਤੇ ਪੈਪ ਪਾਉਂਦੇ ਨਹੀਂ ਆ।
ਕੌਣ ਲਾਰੇ ਲਾਉਂਦਾ?
ਐਮਸੀ ਵੀ ਲਾਉਂਦਾ, ਸਾਰੇ ਲਾਉਂਦੇ ਨੇ। ਮਤਲਬ ਕਹਿੰਦੇ ਵੀ ਟਾਈਮ ਦਿੰਦੇ ਆ ਸਾਨੂੰ ਵੀ ਪੈਪ ਪਾ ਦਾਂਗੇ ਵੀ, ਲੇਕਿਨ ਪਾਉਂਦੇ ਨਹੀਂ।
ਕਿੰਨੀ ਦੇਰ ਤੋਂ ਲਾ-
ਹੁਣ ਗਰਮੀਆਂ ਦੇ ਦਿਨ ਆ, ਹੁਣ ਸਾਰਿਆਂ ਨੂੰ ਪਾਣੀ ਦੀ ਜ਼ਰੂਰਤ ਹੈਗੀ ਹੈ।
ਕਿੰਨੇ ਕੁ ਘਰ ਆ ਜਿਹੜੇ ਪ- ਹੋਣ ਡੇ ਆ ਇਸ
ਕੋਈ ਹੈ ਕੋਈ ਬ- ਕੋਈ ਵੀਹ ਪੱਚੀ ਘਰ ਹੈਗੇ ਜਿਨ੍ਹਾਂ ਦੇ ਘਰ ਪਾਣੀ ਨਹੀਂ ਪੁੱਜਦਾ।
ਤੇ ਪਾਣੀ ਸਮੇਂ ਨਾਲ ਆਉਣ ਕਰਕੇ ਕੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ?
ਸਾਨੂੰ ਵੀ ਗਰਮੀ ਦੇ ਵਿੱਚ ਜਾ ਕੇ ਦੂਰੋਂ ਦੂਰੋਂ ਪਾਣੀ ਲਿਆਉਣਾ ਪੈ ਕਰਦਾ ਤੇ ਮਤਲਬ ਵੀ ਅਸੀਂ ਕਿਤੇ ਕੰਮ ਕਾਜ ਤੇ ਰੁਜ਼ਗਾਰ ਨਹੀਂ ਅਸੀਂ ਕਰ ਸਕਦੇ।
ਹੂੰ
ਅਸੀਂ ਆਪਣੇ ਵਾਸਤੇ ਪਾਣੀ ਢੋਂਦੇ ਰਹਿੰਦੇ ਹਾਂ ਦਸ ਗਿਆਰਾਂ ਵਜੇ ਤੱਕ, ਫਿਰ ਅਸੀਂ ਘਰ ਦਾ ਕੰਮ ਕਰੀਏ, ਫਿਰ ਅਸੀਂ ਬਾਹਰ ਜ਼ਰੂਰ ਜਾਣਾ ਕੰਮ ਕਰਨ।
ਹੂੰ ਤੇ ਕੀ ਮੰਗ ਕੀ ਕਰਦੇ?
ਵੀ ਸਾਨੂੰ ਬਸ ਇਹ ਪੈਪ ਪਾ ਦੇਣ ਪਾਣੀ ਦੀ।
ਠੀਕ।
ਠੀਕ।
ਸਰ, ਐਕਚੁਅਲੀ ਨਾ ਸਾਡੇ ਪਾਣੀ ਦੀ ਸਾਰੀ ਵਾਟਰ ਲਾਈਨ ਨਵੀਂ ਪਈ ਦੀ ਹੈ। ਤਿੰਨ ਸਾਲ ਹੋ ਗਿਆ ਸਾਡੇ ਟਿਊਬਵੈੱਲ ਲੱਗੇ ਤੇ ਸਾਰੀ ਵਾਟਰ ਲਾਈਨ ਪਈ ਦੇ ਤੇ ਮੈਕਸਿਮਮ ਘਰਾਂ ਦੇ ਵਿੱਚ ਪਾਣੀ ਆਉਂਦਾ। ਦਸ ਤੋਂ ਪੰਦਰਾਂ ਘਰ ਇਹੋ ਜਿਹੇ ਆ ਜਿਨ੍ਹਾਂ ਤੇ ਵਾਕਿਆ ਰੀਅਲ 'ਚ ਤੰਗੀ ਹੈਗੀ ਹੈ, ਜਿਨ੍ਹਾਂ ਤੇ ਪਾਣੀ ਨਹੀਂ ਆਉਂਦਾ।
ਹੂੰ ਹੂੰ
ਉਹਦਾ ਕਾਰਨ ਕੀ ਹੈ ਕਿ ਇੱਥੇ ਇੱਕ ਲਾਈਨ ਲੱਗਦੀ ਹੈ ਨਾਲ ਕ੍ਰੈਸ਼ਰ ਵਾਲੇ ਦੀ ਹੈ।
ਹੂੰ
ਇੱਥੇ ਕੋਈ ਤਿੰਨ ਸੌ ਫੁੱਟ ਪਾਈਪ ਪੈਣੀ ਹੈ।
ਹੂੰ
ਆਪਾਂ ਦੋ ਸਾਲ ਪਹਿਲੇ ਉੱਥੇ ਪਾਈਪ ਪਾਉਣ ਲੱਗੇ ਸੀ।
ਹੂੰ
ਸਾਰੀ ਪਬਲਿਕ ਗਵਾਹ ਹੈ, ਇੱਥੇ ਬੈਠੇ ਦੇ ਆ, ਇਹ ਸਾਰੇ ਉਦੋਂ ਇਕੱਠੇ ਹੋਏ ਸੀਗੇ।
ਹੂੰ
ਆਪਾਂ ਪੈ- ਪਾ- ਪੈਪਾਂ ਪਾਉਣ ਡੇ ਸੀਗੇ, ਪਰ ਜਿਹੜਾ ਕ੍ਰੈਸ਼ਰ ਦਾ ਓਨਰ ਹੈ ਉਹ ਕਹਿੰਦਾ ਸੀ ਕਿ ਪਹਿਲੇ ਨਿਸ਼ਾਨਦਾਹੀ ਕਰੋ।
ਹੂੰ
ਬੇਸਿਕਲੀ ਇਹ ਜਿਹੜੀਆਂ ਪੈਪਾਂ ਪੈਣੀਆਂ ਰੇਲਵੇ ਦੀ ਜਗ੍ਹਾ ਦੇ ਵਿੱਚ ਪੈਣੀਆਂ।
ਹੂੰ
ਤੁਹਾਨੂੰ ਵੀ ਪਤਾ ਵੀ ਰੇਲਵੇ ਦੀ ਜਗ੍ਹਾ 'ਚ ਕੋਈ ਵੀ ਕੰਮ ਆਪਾਂ ਇਸ ਤਰ੍ਹਾਂ ਨਹੀਂ ਕਰ ਸਕਦੇ ਜਿਹੜੀ ਪਰਮਿਸ਼ਨ ਲੈ ਕੇ ਮਿਲੇ।
ਹੂੰ
ਉਹ ਇਹਨਾਂ ਦੇ ਸਹਿਯੋਗ ਦੇ ਨਾਲ ਹੀ ਸਾਰਿਆਂ ਨਾਲ ਹੋਣਾ।
ਹੂੰ
ਇਹ ਸਾਰੇ ਸਹਿਯੋਗ ਦੇਣ ਦੇ ਸੀਗੇ, ਆਪਾਂ ਪੈਪਾਂ ਵੀ ਪਾਉਣ ਦੇ ਸੀ, ਪਰ ਉਹਨਾਂ ਨੇ ਜ਼ਬਰਦਸਤੀ ਬੰਦ ਕਰਾ ਦਿੱਤਾ ਕੰਮ।
ਹੂੰ
ਹੁਣ ਜਿਹੜੀ ਪਾਣੀ ਦੀ ਦਿੱਕਤ ਆਈ ਉਹ ਮੈਂ ਦੱਸਦਾ ਤੁਹਾਨੂੰ। ਸਾਡੇ ਇੱਥੇ ਟਿਊਬਵੈੱਲ ਦੇ ਬਾਹਰ ਇੱਕ ਬਾਲ ਲੱਗਿਆ ਹੋਇਆ, ਉਹ ਬਾਲ ਨੂੰ ਕੋਈ ਵੀ ਬੰਦਾ ਆਪਰੇਟ ਨਹੀਂ ਕਰਦਾ।
ਹੂੰ ਹੂੰ
ਪਰ ਮੈਂ ਤੁਹਾਡੇ ਮਾਧਿਅਮ ਨਾਲ ਦੱਸਣਾ ਚਾਹੁੰਦਾ ਵੀ ਉਹ ਬਾਲ ਨਾ ਆਪਾਂ ਕੱਲ੍ਹ ਖੋਲ੍ਹ ਕੇ ਦੇਖਿਆ, ਉਹ ਟੁੱਟਿਆ ਹੋਇਆ। ਉਹਦੇ ਵਿੱਚ ਜਿਹੜਾ ਟਿੱਕੀ ਜਿਹੀ ਆਉਂਦੀ ਹੈ, ਉਹ ਬਾਲ ਕੋਈ ਆਪਰੇਟ ਨਹੀਂ ਕਰਦਾ। ਕਿਸੇ ਨੇ ਉਹਦੇ ਨਾਲ ਸ਼ਰਾਰਤ ਕੀਤੀ ਹੈ, ਰਾਜਨੀਤੀ ਕੀਤੀ ਹੈ ਵੋਟਾਂ ਦੇ ਚੱਕਰ ਦੇ ਵਿੱਚ।
ਹੂੰ ਹੂੰ
ਬਾਲ ਟੁੱਟਿਆ, ਉਹਦੀ ਜਿਹੜੀ ਟਿੱਕੀ ਹੈ ਉਹ ਨੀਚੇ ਡਿੱਗੀ ਦੀ ਸੀ।
ਹੂੰ
ਪੰਦਰਾਂ ਦਿਨ ਜਿਹੜਾ ਟਿਊਬਵੈੱਲ ਚੱਲਦਾ ਰਿਹਾ, ਸਾਨੂੰ ਪਤਾ ਹੀ ਨਹੀਂ ਸੀ ਇਸ ਚੀਜ਼ ਦਾ ਵੀ ਇਹ ਬਾਲ ਟੁੱਟਿਆ ਹੋਇਆ, ਕਿਉਂਕਿ ਇਹਨੂੰ ਕਦੀ ਕੋਈ ਆਪਰੇਟ ਨਹੀਂ ਕਰਦਾ, ਖੁੱਲ੍ਹਾ ਹੀ ਰਹਿੰਦਾ। ਕੱਲ੍ਹ ਆਪਾਂ ਖੋਲ੍ਹ ਕੇ ਦੇਖਿਆ ਤੇ ਬਾਲ ਵੀ ਟੁੱਟੇ ਦਾ, ਉਹਦਾ ਕਲੰਪ ਵੀ ਟੁੱਟੇ ਦਾ। ਉਹ ਕੱਲ੍ਹ ਆਪਾਂ ਸੈੱਟ ਕੀਤਾ ਤੇ ਕੰਟੀਨਿਊ ਅੱਜ ਵੀ ਸਵੇਰੇ ਚਾਰ ਵਜੇ ਪਾਣੀ ਚਲਾਇਆ, ਕੱਲ੍ਹ ਰਾਤੀ ਗਿਆਰਾਂ ਵਜੇ ਤੱਕ ਚੱਲਦਾ ਰਿਹਾ, ਕਿਉਂਕਿ ਸਾਨੂੰ ਪਤਾ ਹੈ ਸਾਡਾ ਹੀ ਪਰਿਵਾਰ ਹੈ ਸਾਰਾ, ਇਹਨਾਂ ਦੇ ਪਾਣੀ ਦੀ ਤੰਗੀ ਆ ਰਹੀ ਹੈ।
ਹੂੰ ਇਹਨਾਂ ਦਾ ਤਾਂ ਕਹਿਣਾ ਡੇਢ ਮਹੀਨੇ ਤੋਂ ਪਾਣੀ ਨਹੀਂ ਪ੍ਰੋਪਰ ਆ ਰਿਹਾ।
ਨਹੀਂ, ਡੇਢ ਮਹੀਨੇ ਨਹੀਂ ਸਰ, ਪੰਦਰਾਂ ਵੀਹ ਦਿਨਾਂ ਤੋਂ, ਮਹੀਨੇ ਤੋਂ ਇਹ ਪ੍ਰੋਬਲਮ ਜ਼ਿਆਦਾ ਹੈ।
ਹੂੰ
ਬਾਕੀ ਚਾਰ ਪੰਜ ਘਰ ਸੀਗੇ ਜਿਨ੍ਹਾਂ ਨੂੰ ਕੰਟੀਨਿਊ ਪਾਣੀ ਨਹੀਂ ਆਉਂਦਾ, ਬਾਕੀਆਂ ਨੂੰ ਆਉਂਦਾ ਸੀਗਾ।
ਹੂੰ ਹੂੰ
ਆਪਾਂ ਕੰਟੀਨਿਊ ਉਹਨਾਂ ਨੂੰ ਮਿਲੇ ਹਾਂ ਤੇ ਦੋ ਦਿਨ ਤੋਂ ਆਪਾਂ ਕੰਟੀਨਿਊ ਬਾਰਾਂ ਬਾਰਾਂ ਵਜੇ ਤੱਕ ਪਾਣੀ ਦੇ ਰਹੇ ਹਾਂ।
ਜਿਹੜੀ ਪਾਈਪਾਂ ਪਾਉਣ ਦੀ ਗੱਲ ਕੀਤੀ ਜਾ ਰਹੀ, ਉਹਦਾ ਕੀ ਸਟੇਟਸ ਹੁਣ?
ਪੈਪਾਂ ਦਾ ਸਰ ਸਾਡਾ ਟੈਂਡਰ ਆਲਰੇਡੀ ਹੋ ਚੁੱਕਿਆ।
ਹੂੰ
ਤੁਹਾਨੂੰ ਵੀ ਪਤਾ ਇਲੈਕਸ਼ਨ ਕੋਡ ਲੱਗੇ ਦਾ ਸੀ, ਛੇ ਤਰੀਕ ਤੱਕ ਮੇਅਰ ਸਾਹਿਬ ਨੇ ਕਿਹਾ ਸੀਗਾ ਵੀ ਬੰਦ ਹੈ, ਆਪਾਂ ਨਹੀਂ ਕੰਮ ਕਰਾ ਸਕਦੇ, ਕਿਉਂਕਿ ਛੇ ਤਰੀਕ ਤੱਕ ਕੋਈ ਵੀ ਕੋਈ ਵੀ ਇਹਦੇ 'ਚ ਬੋਲ ਸਕਦਾ ਹੈ।
ਹੂੰ ਹੂੰ ਹੂੰ
ਤੇ ਅੱਜ ਸੱਤ, ਕੱਲ੍ਹ ਸੱਤ ਹੋ ਜਾਣੀ ਹੈ, ਤੇ ਆਪਾਂ ਇਹਨਾਂ ਹਮੇਸ਼ਾ ਇਹਨਾਂ ਨੂੰ ਕਿਹਾ ਵੀ ਦੋ ਤਿੰਨ ਦਿਨ ਦਿਓ ਤੇ ਪਾਪਾ ਪੈ ਜਾਣੀ ਹੈ। ਕੋਸ਼ਿਸ਼ ਕਰਾਂਗੇ ਤਾਲਮੇਲ ਕਰਕੇ ਕਿਉਂਕਿ ਇਹਨਾਂ ਨੇ ਕ੍ਰੈਸ਼ਰ ਵਾਲਿਆਂ ਨਾਲ ਮੇਰੀ ਗੱਲ ਹੋਈ ਹੈ, ਉਹਨਾਂ ਨੇ ਕਿਹਾ ਕਿ ਤੁਸੀਂ ਪਾ ਲਓ, ਸਾਨੂੰ ਕੋਈ ਇਤਰਾਜ਼ ਨਹੀਂ ਹੈ, ਤੇ ਆਪਾਂ ਉਹਨਾਂ ਦਾ ਵੀ thanks ਕਰਾਂਗੇ ਵੀ ਆਪਾਂ ਪਾ ਕੇ ਤੇ ਆਪਾਂ
ਪਾਣੀ ਨਾ ਆਉਣ ਕਰਕੇ ਜਿਹੜੀ ਲੋਕਾਂ ਨੂੰ ਪਰੇਸ਼ਾਨੀ ਆਈ, ਤੁਹਾਡੇ ਵੱਲੋਂ ਕੋਈ ਵਾਟਰ ਟੈਂਕ ਪ੍ਰੋਵਾਈਡ ਕਰਵਾਇਆ ਗਿਆ ਨਾ?
ਬਿਲਕੁਲ ਕਹਿ ਗਏ, ਦੋ ਤਿੰਨ ਦਿਨ ਪਹਿਲੇ ਇਹਨਾਂ ਨੂੰ ਵਾਟਰ ਟੈਂਕ ਦਿੱਤੇ।
ਹੂੰ
ਇਹਨਾਂ ਨੂੰ ਪੁੱਛ ਲਓ, ਆਪਾਂ ਮੈਂ ਆਪਣੀ ਆਪਣੀ ਮਨੀ ਤੇ ਪਾਕਟ ਮਨੀ ਤੋਂ ਲਿਆ ਕੇ ਦਿੱਤੇ ਵਾਟਰ ਟੈਂਕ।
ਹੂੰ
ਇਹਦੇ 'ਚ ਕੋਈ ਆਪਾਂ ਦੋ ਰਾਏ ਨਹੀਂ, ਆਪਾਂ ਕਿਤੇ ਭੱਜੇ ਨਹੀਂ। ਜਿਹੜੀ ਪਰੇਸ਼ਾਨੀ ਹੈਗੀ ਹੈ ਉਹ ਹੈਗੀ ਹੈ, ਤੇ ਆਪਾਂ ਹਮੇਸ਼ਾ ਇਹਨਾਂ ਦੇ ਨਾਲ ਖੜੇ ਹਾਂ। ਜਿੱਥੇ ਲੋੜ ਪੈਗੀ, ਜੇ ਕਿਤੇ ਧਰਨਾ ਲਾਉਣਾ ਪਏਗਾ ਆਪਾਂ ਵੀ ਰਵਾਂਗੇ, ਜੇ ਡੀਸੀ ਦਫ਼ਤਰ ਜਾਣਾ ਪਿਆ ਆਪਾਂ ਵੀ ਜਾਵਾਂਗੇ, ਜੇ ਮੇਅਰ ਸਾਹਿਬ ਨੂੰ ਕਹਿਣਾ ਪਿਆ ਤੇ ਉਹ ਉਹ ਵੀ ਕਵਾਂਗੇ।
ਜਿਹੜਾ ਬਾਲ ਟੁੱਟਿਆ ਉਹ ਠੀਕ ਕਰਾਤਾ ਗਾ?
ਬਾਲ ਮੈਂ ਆਪਣੇ ਕੋਲੋਂ ਪਾਕਟ ਮਨੀ ਚੋਂ ਕੱਲ ਆਪਣੇ ਲੇਬਰ ਦੇ ਕੇ, ਆਪਣੇ ਬੰਦੇ ਦੇ ਕੇ ਢਾਈ ਹਜ਼ਾਰ ਰੁਪਇਆ ਖਰਚ ਕੇ ਠੀਕ ਕਰਾਇਆ।
ਠੀਕ।
ਕੋਈ ਕਾਰਪੋਰੇਸ਼ਨ ਕੋ ਮਦਦ ਨਹੀਂ, ਆਪਣੇ ਪਾਕਟ ਮਨੀ ਚੋਂ ਠੀਕ ਕਰਾਇਆ ਆਪਾਂ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।